ਚਾਰ ਬੈਰੀਕੇਡ ਅਸੀਂ ਭੰਨ ਕੇ ਇੱਥੇ ਆਏ ਆ।
ਲੀਡਰ ਸੀ, ਉਹ ਸਾਰੇ ਘਰਾਂ 'ਚ ਬੰਦ ਕੀਤੇ ਗਏ ਉਹਨਾਂ ਨੇ।
ਆਉਣਾ ਪਊਗਾ, ਨਹੀਂ ਫਿਰ ਐਂ ਰਹੂਗਾ ਇਹ ਧਰਨਾ।
ਲੋਕਾਂ ਦਾ ਇਕੱਠ ਵੇਖ ਕੇ ਆਊਗੀ।
ਕੋਈ ਦੋ ਚਾਰ ਪੰਜ ਮਹੀਨੇ ਜਿੰਨਾ ਚਿਰ ਵੀ ਲੋੜ ਪਈ ਓਨਾ ਚਿਰ ਚੱਲੂਗਾ। ਇਹ ਤਾਂ ਦਿੱਸੇ ਜਾਂਦਾ ਸਰਾਸਰ, ਆਪਾਂ ਨੂੰ ਸਾਰਿਆਂ ਨੂੰ ਲੱਗਦਾ ਵੀ ਗਲਤ ਹੋ ਰਿਹਾ।
ਚੈਨੀ ਚੋਰ ਹੈ ਜੀ, ਜਿਹੜਾ ਕਰੋੜਾਂ ਰੁਪਈਆ ਲੋਕਾਂ ਦਾ ਵਾਪਸ ਕਰਾ ਰਿਹਾ, ਉਹ ਚੋਰ ਹੋਊਗਾ।
ਵੀ ਭਾਨਾ ਸਿੱਧੂ ਨੂੰ ਰਿਹਾ ਕਰਾਂ ਕਰਾਉਣਾ ਮੈਂ।
ਜੀ।
ਹਾਂ।
ਅ, ਕਿਸਾਨ ਜਥੇਬੰਦੀਆਂ ਵੀ ਅੱਜ ਉਰੇ ਪਹੁੰਚੀਆਂ ਨੇ ਭ- ਭਾਨਾ ਸਿੱਧੂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਭਾਨਾ ਸਿੱਧੂ ਬਹੁਤ ਵਧੀਆ ਬੰਦਾ ਜੀ, ਇਹ ਸਰਕਾਰ ਉਹਦੇ ਨਾਲ ਧੱਕਾ ਕਰ ਰਹੀ ਹੈ, ਅਸੀਂ ਉਹਦਾ ਸਪੋਰਟ ਕਰਦੇ ਹਾਂ ਪੂਰੀ।
ਹੂੰ ਅ, ਤੁਹਾਨੂੰ ਰੋਕਿਆ ਗਿਆ ਪ੍ਰਸ਼ਾਸਨ ਦੇ ਵੱਲੋਂ?
ਪ੍ਰਸ਼ਾਸਨ ਨੇ ਸਾਨੂੰ ਇਦੋਂ ਪਹਿਲਾਂ ਚਾਰ ਥਾਵਾਂ ਤੇ ਰੋਕਿਆ ਜੀ, ਇਹ ਪੰਜਵੀਂ ਥਾਂ ਆਹ ਹੈ। ਚਾਰ ਬੈਰੀਕੇਡ ਅਸੀਂ ਭੰਨ ਕੇ ਇੱਥੇ ਆਏ ਹਾਂ। ਅਸੀਂ ਕੌਮੀ ਕਿਸਾਨ ਯੂਨੀਅਨ ਦੇ ਮੰਨ ਲਓ ਬਲਾਕ ਦੇ ਪ੍ਰਧਾਨ ਹੈ। ਅਸੀਂ ਭਾਨੇ ਸਿੱਧੂ ਦੀ ਫੁੱਲ ਮਦਦ ਕਰਦੇ ਹਾਂ ਜੀ, ਸਾਰਾ ਜਥਾ ਸਾਡੇ ਨਾਲ ਹੈ।
ਜੀ, ਕਿੱਥੋਂ ਆਏ ਹੋ ਤੁਸੀਂ ਵੈਸੇ?
ਮੁਕਤਸਰ ਸਾਹਿਬ ਤੋਂ।
ਕਿੰਨੀਆਂ ਕੁ ਦਿੱਕਤਾਂ ਆਈਆਂ ਆਉਂਦੇ ਸਮੇਂ?
ਆਉਂਦੇ ਸਮੇਂ ਬਹੁਤ ਦਿੱਕਤਾਂ ਆਈਆਂ, ਚਾਰ ਨਾਕੇ ਲੱਗੇ, ਚਾਰ ਬੈਰੀਅਰ ਗੇਟ ਤੋੜ ਕੇ ਫਿਰ ਅਸੀਂ ਇੱਥੇ ਪਹੁੰਚੇ ਹਾਂ ਜੀ।
ਜੀ, ਭਾਨਾ ਸਿੱਧੂ ਤੇ ਚਾਰ ਪਰਚੇ ਦਰਜ ਹੋਏ ਆ ਤੇ ਇੱਕ ਚੈਨੀ ਖੋਹਣ ਨੂੰ ਲੈ ਕੇ, ਕੀ ਲੱਗਦਾ ਹੈ ਕਿ ਪ- ਅ, ਭਾਨਾ ਸਿੱਧੂ ਇਹੋ ਜਿਹਾ ਜਿਹੜਾ ਚੈਨੀ ਖੋਹ ਸਕਦਾ ਹੈ?
ਉਹ ਸਰਾਸਰ ਗਲਤ ਹੈ ਜੀ। ਐਂ ਤਾਂ ਕੋਈ ਕਿਸੇ ਨੂੰ ਮਰਜ਼ੀ ਕੁਝ ਕਹਿ ਸਕਦਾ। ਜਿਹੜੇ ਮੰਨ ਲਓ ਜਿਨ੍ਹਾਂ ਲੋਕਾਂ ਦਾ ਭਲਾ ਕੀਤਾ, ਉਹ ਘੱਟੋ ਘੱਟ ਸੌ ਲੋਕ ਬੋਲੀ ਜਾਂਦੇ ਵੀ ਸਾਡਾ ਇਹਨੇ ਆਹ ਚੀਜ਼ ਭਲਾ ਕੀਤਾ, ਆਹ ਕੀਤਾ। ਜੇ ਇੱਕ ਬੰਦੇ ਨੇ ਕਹਿੰਦਾ ਮੇਰੀ ਚੈਨੀ ਖੋਹੀ ਹੈ, ਕੋਈ ਉਹਦਾ ਸਬੂਤ ਤਾਂ ਹੈ ਨਹੀਂਗਾ। ਬਿਨਾਂ ਸਬੂਤ ਤੋਂ ਕੋਈ ਕੁਛ ਮਰਜ਼ੀ ਕਹਿ ਸਕਦਾ ਜੀ।
ਅ, ਤੁਹਾਨੂੰ ਗੱਲ ਕਰੀਏ, ਜੇਕਰ ਤੁਹਾਡੇ ਨਾਲ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਅੱਜ ਐਡਾ ਵੱਡਾ ਕਾਫਲਾ ਉਰੇ ਲ- ਆਇਆ ਹੈ, ਇਸ ਨੂੰ ਦੇਖ ਕੇ ਸਰਕਾਰ ਕੋਈ ਫੈਸਲਾ ਲਵੇਗੀ?
ਸਰਕਾਰ ਨੂੰ ਇੱਕ ਫੈਸਲਾ ਲੈਣਾ ਪਊਗਾ ਕਿ ਇਸ ਮਜਬੂਰੀ 'ਚ ਇੰਨਾ ਇਕੱਠ ਆ ਕਿ ਜਿਹੜਾ ਦਸ ਦਸ ਲੱਖ ਰੁਪਈਆ ਵਾਪਸ ਕਰਾ ਸਕਦਾ ਜੀ, ਉਹ ਦਸ ਹਜ਼ਾਰ ਰੁਪਈਆ ਕਿਸੇ ਦੀ ਰਿਸ਼ਵਤ ਮੰਗ ਸਕਦਾ ਜੀ? ਉਹ ਦਸ ਦਸ ਲੱਖ ਰੁਪਈਆ ਕਿਸੇ ਦਾ ਮਿਲਾ ਕੇ ਤੇ ਦਸ ਹਜ਼ਾਰ ਰੁਪਈਆ ਲੈ ਕੇ ਤੇ ਕੋਈ ਚੈਨੀ ਚੋ ਚੋਰੀ ਕਰ ਸਕਦਾ ਜੀ? ਅਸੀਂ ਤਾਂ ਇਹ ਜੋ ਖਾ ਸਰਕਾਰ ਨੇ ਕੀਤਾ ਹੈ, ਇਹ ਝੂ ਝੂਠਾ ਪਰਚੇ ਆ ਤੇ ਸਰਕਾਰ ਨੂੰ ਝੂਠੇ ਪਰਚੇ ਰੱਦ ਕਰਨੇ ਪੈਣਗੇ।
ਜੀ, ਇਹ ਜਿਹੜਾ ਕਿਸਾਨਾਂ ਵੱਲੋਂ ਧਰਨਾ ਲਗਾਇਆ ਜਾਣਾ ਸੀ, ਪੰਜ ਨੂੰ ਲਗਾਇਆ ਜਾਣਾ ਸੀ, ਪਰੰਤੂ ਹੁਣ ਤਿੰਨ ਨੂੰ ਰੱਖਤਾ। ਇਹ ਤੇ ਇੱਕ ਨੂੰ ਵੀ ਹੋਣਾ ਸੀ, ਪਰੰਤੂ ਉਹ ਤੋਂ ਪਹਿਲਾਂ ਹੀ ਕੁਝ ਸਿੱਖਾਂ ਨੂੰ ਨਜ਼ਰਬੰਦ ਕਰ ਦਿੱਤਾ ਸੀ। ਕੀ ਹੋਰ ਅ, ਅੱਜ ਵੀ ਇਦਾਂ ਦਾ ਹੀ ਹੋਇਆ?
ਇਦਾਂ ਹੀ ਹੋਇਆ ਜੀ, ਅੱਜ ਵੀ ਸਾਰੇ ਇਸੇ ਲੁੱਟ ਹੋਇਆ ਜੀ।
ਸਰਕਾਰੇ ਜਿੰਨੇ ਵੀ ਮੇਨ ਕੌਮੀ ਕਿਸਾਨ ਯੂਨੀਅਨ ਜਾਂ ਵੀ ਕਿਸੇ ਵੀ ਲੀਡਰ ਸੀ, ਉਹ ਸਾਰੇ ਘਰਾਂ 'ਚ ਬੰਦ ਕੀਤੇ ਗਏ ਉਹਨਾਂ ਨੇ।
ਮੁੰਡੇ ਵਾਲੇ
ਹਾਂਜੀ, ਜਿੰਨੇ ਵੀ ਮੇਨ ਲੀਡਰ ਸੀ, ਉਹਨਾਂ ਨੇ ਘਰਾਂ ਰਾਤ ਤੋਂ ਰਾਤ ਘਰਾਂ 'ਚ ਬੰਦ ਕਰ ਦਿੱਤੇ।
ਜੀ।
ਹਾਂਜੀ।
ਤੇ ਅੱਜ ਜਿਹੜਾ ਭਾਨਾ ਸਿੱਧੂ ਨੂੰ ਲੈ ਕੇ ਅ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਕਿ ਬਿਨਾਂ ਸ਼ਰਤ ਉਹਨੂੰ ਬਿਨਾਂ ਜ਼ਮਾਨਤ ਤੋਂ ਰਿਹਾ ਕਰੇ ਕੀਤਾ ਜਾਵੇ ਉਹਨੂੰ, ਤੇ ਜਿਹੜੇ ਕੇਸ ਉੱਤੇ ਝੂਠੇ ਕੇਸ ਪਏ ਉਹ ਵਾਪਸ ਲਏ ਜਾਣ।
ਜੀ, ਜੇ ਇਹ ਲੱਗਦਾ ਹੈ ਕਿ ਭਾਨਾ ਸਿੱਧੂ ਬਾਹਰ ਆਊਗਾ, ਕਿ ਬਿਨਾਂ ਜ਼ਮਾਨਤ ਤੋਂ ਆ ਸਕਦਾ ਹੈ?
ਬਿਨਾਂ ਜ਼ਮਾਨਤ ਤੋਂ ਆ ਸਕਦਾ ਜੀ, ਹਾਂ, ਬਿਨਾਂ ਜ਼ਮਾਨਤ ਤੋਂ ਆਊਗਾ।
ਆਊਗਾ ਜੀ, ਆਊਗਾ, ਬਿਨਾਂ ਜ਼ਮਾਨਤ ਤੋਂ ਆਊਗਾ, ਆਉਣਾ ਪਊਗਾ, ਨਹੀਂ ਫਿਰ ਐਂ ਰਹੂਗਾ ਇਹ ਧਰਨਾ।
ਲੋਕਾਂ ਦਾ ਇਕੱਠ ਵੇਖ ਕੇ ਆਊਗੀ।
ਜੀ।
ਕਿਸਾਨ ਯੂਨੀਅਨ ਜਥੇਬੰਦੀਆਂ ਸਾਰੀਆਂ ਇੱਧਰ ਨਾਲ ਨੇ,
ਜੀ, ਇਹ ਜਿਹੜਾ ਧਰਨਾ ਹੈ, ਕਿੰਨੇ ਦਿਨ ਰਹੂਗਾ?
ਇਹ ਚੱਲੀ ਜਾਊ ਜੀ, ਇਹਨੇ ਹੋਣਾ ਹੀ ਨਹੀਂ ਖਤਮ।
ਇਹ ਤਾਂ ਸਰਕਾਰ ਤੇ ਡਿਪੈਂਡ ਕਰ ਇਹ ਤਾਂ ਸਰਕਾਰ ਤੇ ਡਿਪੈਂਡ ਕਰਦਾ ਇਹਨੂੰ ਕਿੰਨਾ ਲੰਮਾ ਚਲਾਉਣਾ।
ਜੀ,
ਹਾਂਜੀ।
ਹੋ ਸਕਦਾ ਦਿੱਲੀ ਦਿੱਲੀ ਵੱਲ ਨੂੰ ਵੀ ਚੱਲ ਜੇ, ਵੀ ਜਿਵੇਂ ਦਿੱਲੀ ਲਾਇਆ ਸੀ ਉਸ ਤਰ੍ਹਾਂ ਵੀ ਚੱਲ ਸਕਦਾ, ਵੀ ਨਾ ਕੋਈ ਅੱਜ ਸੁਣਵਾਈ ਹੋਈ ਤੇ ਜਿਵੇਂ ਥਾਂ ਥਾਂ ਤੇ ਨਾਕੇ ਲਾ ਕੇ ਮਤਲਬ ਵੀ ਤੰਗ ਕਰਨ ਦੇ ਜਨਤਾ ਨੂੰ, ਤੇ ਫਿਰ ਲੰਮਾ ਵੀ ਚੱਲ ਸਕਦਾ।
ਜੇ।
ਕੋਈ ਦੋ ਚਾਰ ਪੰਜ ਮਹੀਨੇ ਜਿੰਨਾ ਚਿਰ ਵੀ ਲੋੜ ਪਈ ਓਨਾ ਚਿਰ ਚੱਲੂਗਾ।
ਹੂੰ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਭਾਨਾ ਸਿੱਧੂ ਨਾਲ ਗਲਤ ਹੋ ਰਿਹਾ?
ਪਰ ਇਹ ਤਾਂ ਦਿੱਸੇ ਜਾਂਦਾ ਸਰਾਸਰ, ਆਪਾਂ ਨੂੰ ਸਾਰਿਆਂ ਨੂੰ ਲੱਗਦਾ ਵੀ ਗਲਤ ਹੋ ਰਿਹਾ। ਇੱਕ ਬੰਦਾ ਜਿਹੜਾ ਲੋਕਾਂ ਦੀ ਆਵਾਜ਼ ਬੁਲੰਦ ਸੁਣਦਾ ਤੇ ਉੱਤੇ ਆਪਣਾ ਭਗਵੰਤ ਮਾਨ ਦਬਾਅ ਪਾ ਰਿਹਾ, ਝੂਠੇ ਪਰਚੇ ਚੈਣੀਆਂ ਛੈਣੀਆਂ ਦੇ। ਵੇਖੋ ਜੀ, ਕੋਈ ਗੱਲਾਂ ਬਣਦੀਆਂ?
ਤੁਹਾਨੂੰ ਲੱਗਦਾ ਕਿ ਕਿਤੇ ਤੁਹਾਡੀ ਆਵਾਜ਼ ਦੱਬੀ ਰਹਿ ਗਈ ਆ?
ਦੱਬੀ ਹੁਣ ਆਹ ਆਵਾਜ਼ ਤਾਂ ਦਵਾਈ ਜਾਂਦੇ ਆ ਜੀ, ਥਾਂ ਥਾਂ ਤੇ ਨਾਕੇ ਲਾਏ, ਗਾਂਹ ਨਹੀਂ ਆਉਂਦੇ ਨੇ, ਧੱਕੇ ਨਾਲ ਆਈ ਜਾਂਦੇ। ਇਹਨੂੰ ਪਹਿਲਾਂ ਚਾਰ ਪੰਜ ਨਾਕੇ ਤੋੜ ਕੇ ਆਏ ਅਸੀਂ, ਮੁਕਤਸਰ ਤੋਂ ਆਏ ਆ।
ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ ਤੁਹਾਨੂੰ ਆਉਂਦੇ ਸਮੇਂ?
ਸਾਨੂੰ ਤਾਂ ਬਹੁਤ ਪ੍ਰੋਬਲਮ ਆਈਆਂ ਜੀ, ਥਾਂ ਥਾਂ ਤੇ ਨਾਕੇ ਲਾਏ ਵੀ, ਧੱਕਾ ਮੁੱਕੀ ਮਸਾਂ ਤਾਂ ਲੰਘ ਕੇ ਆਏ ਇੱਥੇ। ਹੁਣ ਇੱਥੇ ਵੇਖ ਲਓ ਕੀ ਪੋਜੀਸ਼ਨ ਆ।
ਪੁਲਿਸ ਪ੍ਰਸ਼ਾਸਨ ਜਾਂ ਧੱਕਾ ਕਰੀ ਜਾਂਦਾ, ਖਾਮਖਾ ਧੱਕਾ ਕਰਦਾ। ਜਦੋਂ ਇੱਕ ਸ- ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤਾਂ ਉਸ ਪੁਲਿਸ ਪ੍ਰਸ਼ਾਸਨ ਨੂੰ ਦਬਾਉਂਦਾ, ਦਬਾਉਣ ਦੀ ਕੋਸ਼ਿਸ਼ ਕਰਦਾ ਸਾਥ ਦੇਣ ਦੀ ਬਜਾਏ ਉਹ।
ਜੀ।
ਹਾਂਜੀ।
ਲੱਖਾ ਸਿਧਾਣਾ ਦੀ ਵੀ ਮੀਟਿੰਗ ਹੋਈ ਆ ਤੇ ਲੱਖਾ ਸਿਧਾਣਾ ਨੇ ਮੀਟਿੰਗ ਕਰੀ ਆ ਤੇ ਪ੍ਰਸ਼ਾਸਨ ਨਾਲ ਗੱਲਬਾਤ ਕੀ- ਕਰੀ ਆ, ਕੀ ਸਿੱਟਾ ਨਿਕਲਿਆ ਉਸਦਾ?
ਉਹ 'ਚ ਕੋਈ ਸਿੱਟਾ ਨਹੀਂ ਨਿਕਲਿਆ। ਸਰਕਾਰ ਆਂਦੀ ਉਹਨੂੰ ਜ਼ਮਾਨਤ ਕਰਾ ਕੇ ਲੈ ਜਾਓ, ਜੇ ਜ਼ਮਾਨਤ ਕਰਾ ਕੇ ਬਾਹਰ ਜਾਂਦੇ ਤਾਂ ਫਿਰ ਤਾਂ ਉਹ ਚੈ- ਚੈਨੀ ਚੋਰ ਸਿੱਧ ਹੁੰਦਾ ਹੀ ਉਹ। ਤੇ ਅਸੀਂ ਤੇ ਇਹੋ ਹੀ ਸ- ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਚੈਨੀ ਚੋਰ ਨਹੀਂ ਤੇ ਜਿੰਨਾ ਬਿਨਾਂ ਸ਼ਰਤ ਨੂੰ ਰਿਹਾ ਕੀਤਾ ਜਾਵੇ।
ਉਹ ਚੈਨੀ ਚੋਰ ਹੈ ਜੀ, ਜਿਹੜਾ ਕਰੋੜਾਂ ਰੁਪਈਆ ਲੋਕਾਂ ਦਾ ਵਾਪਸ ਕਰਾ ਰਿਹਾ, ਉਹ ਚੋਰ ਹੋਊਗਾ? ਉਹ ਆਪ ਫਿਰ ਹਿੱਸਾ ਕਰ ਲੈਂਦਾ ਵਿੱਚ, ਜੇ ਉਹ ਚੋਰ ਬਣਨਾ ਦੀ ਨਜਾਇਜ਼ ਹੋ ਰਿਹਾ ਇਹ ਸਰ।
ਕਹਿੰਦੇ ਕਹਿੰਦੇ ਭਾਨਾ ਸਿੱਧੂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਰਿਹਾ ਹੈ।
ਜਾਂ ਸਾਰਾ ਸਾਰਾ ਗਲਤ ਹੈ ਜੀ ਇਹ, ਕੋਈ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਰਿਹਾ ਉਹ। ਜਿਹਦੇ ਆਪਦੇ ਪੰਜ ਤੋਲਿਆਂ ਦੀ ਚੈਨੀ ਗਲ 'ਚ ਪਾਈ ਆ, ਉਹ ਕਿਸੇ ਦੀ ਕੋਈ ਤੋਲੇ ਦੀ ਚੁੰਨੀ ਲਾਊਗਾ? ਇਹ ਬਿਲਕੁਲ ਗਲਤ ਹੈ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਰਿਹਾਈ ਕਰਾਉਣੇ ਆ ਜੀ ਭਾਨੇ ਸਿੱਧੂ ਨੂੰ ਜੀ, ਲੈ ਕੇ ਜਾਣਾ ਜੀ।
ਠੀਕ ਹੈ।
ਕੀ ਕਹਿਣਾ ਚਾਹੋਗੇ ਬਾਬਾ ਜੀ, ਤੁਸੀਂ ਵੀ ਉਰੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹ ਨਾ ਉਹ ਕੋਈ ਚੋਰ ਨਹੀਂ ਹੈਗਾ, ਉਹ ਲੋਕਾਂ ਦੇ ਹੱਕ ਦੀ ਗੱਲ ਕਰਦਾ ਹੈ। ਉਹਨੂੰ ਇਹ ਦਬਾਉਣਾ ਚਾਹੁੰਦੀ ਹੈ ਸਰਕਾਰ, ਹੈ ਕਿ ਨਹੀਂ, ਵੀ ਉਹਨੂੰ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ ਬਸ। ਉਹ ਹਾਂ, ਉਹ ਕੋਈ ਚੋਰ ਨਹੀਂ, ਕੋਈ ਕੋਈ ਹੋਰ ਨਹੀਂ। ਹਾਂ, ਐਵੇਂ ਗਲਤ ਸਰਕਾਰਾਂ ਨੇ ਇਹ ਤਾਂ ਸਾਨੂੰ ਇਕੱਠੇ ਹੋਣ ਦੀ ਇੱਥੇ ਕੀ ਲੋੜ ਸੀਗੀ? ਇਸੇ ਕਰਕੇ ਆਇਆ ਸੀ ਵੀ ਭਾਈ ਉਹਨੂੰ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ।
ਜੀ ਬਾਬਾ ਜੀ, ਤੁਸੀਂ ਵੀ ਮੁਕਤਸਰ ਤੋਂ ਆਏ ਹੋ?
ਅਸੀਂ ਨਹੀਂ, ਅਸੀਂ ਇਧਰੋਂ ਸੰਗਰੂਰ ਜ਼ਿਲ੍ਹੇ ਤੋਂ ਅਸੀਂ ਆਏ ਤਾਂ ਇਧਰੋਂ ਧਰਮਗੜ੍ਹ ਕੋਲੋਂ ਤੋਲਾ ਤੋਂ ਤੋਲਾ ਤੋਂ ਆਏ ਸੀ।
ਇਹ ਪੰਜਾਬ ਸਰਕਾਰ ਦੇ ਬਦਲਾਅ ਨੂੰ ਦੇਖ ਕੇ ਆਏ ਹੋ ਜਾਂ ਭਾਨਾ ਸਿੱਧੂ ਨੂੰ ਲੈ ਕੇ ਅੱਜ ਕਿ?
ਨਾ, ਭਾਨਾ ਸਿੱਧੂ ਨੂੰ ਲੈ ਕੇ। ਹਾਂ, ਵੀ ਭਾਨਾ ਸਿੱਧੂ ਨੂੰ ਰਿਹਾ ਕਰਾਂ ਕਰਾਉਣਾ ਮੈਂ।
ਜੀ।
ਹਾਂ।
ਤੇ ਮੰਗ ਕਰਦੇ ਹੋ ਕਿ ਭਾਨਾ ਸਿੱਧੂ ਬਾਹਰ ਆਵੇ?
ਹਾਂ, ਬਾਹਰ ਆਵੇ ਉਹ, ਉਹਨੂੰ ਬਿਨਾਂ ਸ਼ਰਤ ਤੋਂ ਰਿਹਾ ਕਰਨਾ।
ਜੀ।
ਹਾਂ।
ਤਾਂ ਤੁਸੀਂ ਦੇਖਿਆ ਹੀ ਆ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਜਿਹੜਾ ਪ੍ਰਦਰਸ਼ਨ ਦੇ ਵਿੱਚ ਵੀ ਹਿੱਸਾ ਲਿਆ ਜਾ ਰਿਹਾ ਹੈ ਤੇ ਉਹਨਾਂ ਨੇ ਵੀ ਭਾਨਾ ਸਿੱਧੂ ਨੂੰ ਲੈ ਕੇ ਜਿਹੜੀ ਇਨਸਾਫ ਦੀ ਮੰਗ ਕੀਤੀ ਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਭਾਨਾ ਸਿੱਧੂ ਆ, ਜੇਕਰ ਉਹ ਬਾਹਰ ਵੀ ਆਉਂਦਾ ਹੈ ਤਾਂ ਬਿਨਾਂ ਜ਼ਮਾਨਤ ਤੋਂ ਭਾਨਾ ਸਿੱਧੂ ਬਾਹਰ ਆਵੇਗਾ ਤੇ ਇਹ ਸਿੱਧਾ ਚੈਲੰਜ ਵੀ ਦਿੱਤਾ ਗਿਆ ਹੈ ਸਰਕਾਰ ਨੂੰ। ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਭਾਨਾ ਸਿੱਧੂ ਆ, ਹੁਣ ਜੇ ਆਵੇਗਾ ਤਾਂ ਉਹ ਬਿਨਾਂ ਜ਼ਮਾਨਤ। ਇਹ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਐਲਾਨ ਕੀਤਾ ਹੈ।